ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ।
ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ।
ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ ਜਿਹੜਾ ਲੈ ਕੇ ਉੱਥੋਂ ਫਰਾਰ ਹੋ ਗਏ। ਆ ਜਦੋਂ ਦੇਖਿਆ ਤਾਂ ਸਵੇਰੇ ਤੜਕਸਾਰ ਤਾਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਬੇਖੌਫ ਹੋ ਕੇ ਇਹ ਚੋਰ ਜੋ ਲੁਟੇਰੇ ਜਿਹੜੇ ਨੇ ਗਰੀਬ ਨੂੰ ਵੀ ਨਹੀਂ ਛੱਡ ਰਹੇ। ਗੁਰਦਾਸਪੁਰ ਦੇ ਪਿੰਡ ਬਰਿਆਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਤੇ ਆਟੋ ਰਿਕਸ਼ਾ ਨੂੰ ਹੀ ਚੁੱਕ ਕੇ ਲੈ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀਆਂ ਬੈਟਰੀ ਅਤੇ ਹੋਰ ਸਮਾਨ।